ਸਤਿ ਸ਼੍ਰੀ ਅਕਾਲ ਜੀ, Khabarnama ਚੈਨਲ ਤੇ ਤੁਹਾਡਾ ਸਵਾਗਤ ਹੈ। ਗੱਲ ਕਰਦੇ ਹਾਂ ਜੀ bikram Singh Majithia, Shiromani akalidal ਦੇ ਸੀਨੀਅਰ ਆਗੂ ਤੇ ਸਾਬਕਾ ਮੰਤਰੀ, ਯਾਨੀ ਕਿ ਜਿਨ੍ਹਾਂ ਦੀ ਕੱਲ ਜਿਹੜੀ ਹੈ 7 ਮਹੀਨੇ ਬਾਅਦ ਰਿਹਾਈ ਹੋਈ ਹੈ ਤੇ ਉਹ ਜਿਹੜੇ ਨੇ ਜ਼ਮਾਨਤ ਤੇ ਬਾਹਰ ਆ ਚੁੱਕੇ ਨੇ ਨਾਭਾ ਜੇਲ੍ਹ ਦੇ ਵਿੱਚੋਂ। Bikram Singh Majithia ਨੂੰ ਜਿੱਥੇ ਕੁਝ ਦਿਨ ਪਹਿਲਾਂ ਹੀ ਜਿਹੜੇ ਨੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਮਿਲਣ ਪਹੁੰਚੇ ਸੀ, ਉਹਨਾਂ ਦੇ ਮਿਲਣ ਤੋਂ ਬਾਅਦ ਜਿਹੜੇ ਨੇ ਫਿਰ ਡੇਰਾ ਮੁਖੀ ਬਿਆਸ ਦੇ ਬਾਬਾ ਗੁਰਿੰਦਰ ਸਿੰਘ ਜੀ ਪਹੁੰਚੇ ਤੇ ਉਹਨਾਂ ਦੇ ਪਹੁੰਚਣ ਤੋਂ ਕੁਝ ਦੇਰ ਬਾਅਦ ਹੀ ਜਿਹੜੀ ਹੈ ਰਿਹਾਈ ਯਾਨੀ ਕਿ ਜ਼ਮਾਨਤ ਮਿਲਦੀ ਹੋਈ ਸੁਪਰੀਮ ਕੋਰਟ ਵੱਲੋਂ, ਤਾਂ ਉਹਦੇ ਉੱਤੇ Bikram Singh Majithia ਜੇਲ੍ਹ ਤੋਂ ਬਾਹਰ ਆਏ। ਜਿੱਥੇ ਕੱਲ ਬੜੀ ਵੱਡੀ ਭੀੜ ਲੈਣ ਪਹੁੰਚੀ ਨਾਭਾ ਦੀ ਜੇਲ੍ਹ ਦੇ ਵਿੱਚੋਂ Bikram Singh Majithia ਨੂੰ, ਤੇ ਉੱਥੇ ਹੀ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਜ਼ਰ ਨਹੀਂ ਆਏ। ਕਿਸੇ ਤਰ੍ਹਾਂ ਦਾ ਵੀ ਸੁਖਬੀਰ ਸਿੰਘ ਬਾਦਲ ਦਾ Bikram Singh Majithia ਨੂੰ ਲੈ ਕੇ ਕੋਈ ਬਿਆਨ ਨਿਕਲਦਾ ਹੋਇਆ ਸਾਹਮਣੇ ਨਹੀਂ ਆਇਆ, ਤਾਂ ਵਿਰੋਧੀ ਪਾਰਟੀਆਂ ਨੇ ਘੇਰਨਾ ਸ਼ੁਰੂ ਕਰ ਦਿੱਤਾ, ਚਾਹੇ ਉਹ ਬਲਦੇਵ ਪੰਨੂ ਹੋਣ, ਚਾਹੇ ਆਮ ਆਦਮੀ ਪਾਰਟੀ ਦੇ ਹੋਰ ਨਾਮੀ ਚਿਹਰੇ ਹੋਣ ਤੇ ਚਾਹੇ ਹੁਣ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਕਿਹਾ ਕਿ ਸੁਖਬੀਰ ਸਿੰਘ ਬਾਦਲ ਜਿਹੜਾ ਹੈ ਨਹੀਂ ਪਹੁੰਚਿਆ ਨਾਭਾ ਦੀ ਜੇਲ੍ਹ ਦੇ ਵਿੱਚ ਲੈਣ ਆਪਣੇ ਸਾਲੇ ਨੂੰ, ਤੇ ਉੱਤੋਂ ਸ਼੍ਰੋਮਣੀ akalidal ਦੇ ਸੀਨੀਅਰ ਆਗੂ ਯਾਨੀ ਕਿ Bikram Singh Majithia ਨੂੰ ਕਾਫੀ ਤੰਜ ਕੱਸੇ ਗਏ, ਲੇਕਿਨ ਆਖਰਕਾਰ ਕਿਉਂ ਨਹੀਂ ਪਹੁੰਚੇ। ਦੂਸਰੇ ਪਾਸੇ ਬੀਜੇਪੀ ਦੇ ਵੀ ਕਾਫੀ ਲੋਕ ਖੁਸ਼ ਹੁੰਦੇ ਹੋਏ ਦਿਖਾਈ ਦਿੱਤੇ। ਲੋਕਾਂ ਵੱਲੋਂ ਕਿਹਾ ਗਿਆ ਕਿ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਪੱਲੜਾ ਛੱਡ ਕੇ ਜਿਹੜੇ Bikram Singh Majithia ਨੇ ਉਹ ਬੀਜੇਪੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਹਾਲਾਂਕਿ ਇਹੋ ਜਿਹੀਆਂ ਅਫਵਾਹਾਂ ਕਾਫੀ ਉੱਡਦੀਆਂ ਹੋਈਆਂ ਨਜ਼ਰ ਆਈਆਂ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਰਿਵਾਰ ਦਾ ਹਰੇਕ ਮੈਂਬਰ ਪਹੁੰਚਿਆ, ਲੇਕਿਨ ਬਾਦਲ ਪਰਿਵਾਰ ਨਹੀਂ ਵੇਖਿਆ ਗਿਆ। ਤੁਹਾਨੂੰ ਦੱਸ ਦਈਏ ਕਿ ਸ਼ਾਮ ਬੀਤਣ ਤੋਂ ਬਾਅਦ ਹੀ ਇੱਕ ਹੋਰ ਖਬਰ ਨਿਕਲ ਕੇ ਆਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸੂਤਰਾਂ ਤੋਂ ਬਣਦੀ ਜਾਣਕਾਰੀ ਆਈ ਕਿ ਵਿਰੋਧੀ ਦੀਆਂ ਇਕੱਲੇ ਪੈਣ ਜਾਣ ਦੀਆਂ ਗੱਲਾਂ ਤੇ ਲੱਗਿਆ ਵਿਰਾਮ, ਦੋਵੇਂ ਆਗੂਆਂ ਵਿਚਾਲੇ ਹੋਈ ਲੰਮੀ ਗੱਲਬਾਤ। ਯਾਨੀ ਕਿ ਜਿੱਥੇ ਵਿਰੋਧੀ ਘੇਰਦੇ ਨਜ਼ਰ ਆ ਰਹੇ ਸੀ Bikram Singh Majithia ਤੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ, ਤੇ ਉੱਥੇ ਹੀ ਜਿਹੜੇ ਨੇ ਬਾਦਲ ਪਹੁੰਚੇ। ਤੁਹਾਨੂੰ ਦੱਸ ਦਈਏ ਕਿ Bikram Singh Majithia ਦੀ ਨਾਭਾ ਜੇਲ੍ਹ ਤੋਂ ਰਿਹਾਈ ਅਤੇ ਉਹਨਾਂ ਦੇ ਚੰਡੀਗੜ੍ਹ ਸਥਿਤ ਰਿਹਾਇਸ਼ ਤੇ ਪਹੁੰਚਣ ਤੋਂ ਕੁਝ ਦੇਰ ਬਾਅਦ ਹੀ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਮਿਲਣ ਪਹੁੰਚੇ। ਜਿਵੇਂ ਹੀ Sukhbir Badal ਮਜੀਠੀਆ ਦੀ ਰਿਹਾਇਸ਼ ਤੇ ਪਹੁੰਚੇ, ਦੋਵੇਂ ਆਗੂਆਂ ਨੇ ਇੱਕ ਦੂਜੇ ਨੂੰ ਗਲਵੱਕੜੀ ਜੱਫੀ ਪਾਈ। ਅੱਜ ਦਿਨ ਭਰ ਆਮ ਆਦਮੀ ਪਾਰਟੀ ਦੇ ਆਗੂਆਂ ਬਲਦੇਵ ਪੰਨੂ ਆਦਿ ਵੱਲੋਂ ਇੱਕ ਦਾਅਵਾ ਕੀਤਾ ਜਾ ਰਿਹਾ ਸੀ ਕਿ ਮਜੀਠੀਆ ਇਕੱਲੇ ਪੈ ਗਏ ਹਨ ਅਤੇ ਬਾਦਲ ਪਰਿਵਾਰ ਉਹਨਾਂ ਨੂੰ ਲੈਣ ਜੇਲ੍ਹ ਨਹੀਂ ਪਹੁੰਚਿਆ। Sukhbir Badal ਦੀ ਇਸ ਦੇਰ ਰਾਤ ਹੋਈ ਮੁਲਾਕਾਤ ਤੇ ਸਾਰੇ ਸਵਾਲਾਂ ਨੇ ਵਿਰਾਮ ਲਗਾ ਦਿੱਤਾ ਅਤੇ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਆਗੂਆਂ ਵਿਚਾਲੇ ਅਗਲੀ ਰਣਨੀਤੀ ਨੂੰ ਲੈ ਕੇ ਚਰਚਾ ਹੋਈ। Sukhbir Badal ਨੇ ਮਜੀਠੀਆ ਦੇ ਪਿਤਾ ਤੇ ਬੱਚਿਆਂ ਨਾਲ ਵੀ ਮੁਲਾਕਾਤ ਕੀਤੀ। ਇਸ ਦੌਰਾਨ akalidal ਦੇ ਕੁਝ ਹੋਰ ਸੀਨੀਅਰ ਆਗੂ ਵੀ ਉੱਥੇ ਮੌਜੂਦ ਸਨ। ਤੁਹਾਨੂੰ ਦੱਸ ਦਈਏ ਕਿ ਦੇਰ ਰਾਤ ਜਿਹੜੇ ਨੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ, ਜਿੱਥੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਰਣਨੀਤੀਆਂ ਵੀ ਬਣਾਈਆਂ ਗਈਆਂ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਵੀ ਨਜ਼ਦੀਕ ਆ ਰਹੀਆਂ ਨੇ। ਤੇ ਦੂਸਰੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੂੰਹ ਵੀ ਬੰਦ ਕਰਦੇ ਹੋਏ ਸ਼੍ਰੋਮਣੀ akalidal ਦੇ ਸੀਨੀਅਰ ਆਗੂ Bikram Singh Majithia ਤੇ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਆਏ, ਜਿੱਥੇ ਉਹਨਾਂ ਦੇ ਹੋਰ ਵੀ ਸਾਥੀ ਮੌਜੂਦ ਸਨ। ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਇੱਕ ਸ਼ੇਰ ਦੇ ਨਾਲ ਦੂਸਰਾ ਸ਼ੇਰ ਵੀ ਆ ਕੇ ਖੜਾ ਹੋ ਗਿਆ ਹੈ, ਯਾਨੀ ਕਿ ਦੋਵਾਂ ਨੇ ਆਪਣੇ ਆਪ ਨੂੰ ਸ਼ੇਰ ਦੱਸਦੇ ਹੋਏ ਨਜ਼ਰ ਆਏ। ਹਾਲਾਂਕਿ ਡਾਇਨਾਸੌਰ ਵਾਲੀ ਗੱਲ ਨੂੰ ਲੈ ਕੇ ਕਾਫੀ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸ਼ਬਦਾਂ ਦੀ ਵਰਤੋਂ ਕਰਦੇ ਨਜ਼ਰ ਆਉਂਦੇ ਨੇ ਕਿ ਡਾਇਨਾਸੌਰ ਆਉਣ ਨਾ, ਲੇਕਿਨ ਸ਼੍ਰੋਮਣੀ akalidal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜ਼ਰੂਰ ਆਉਣਗੇ। ਲੇਕਿਨ ਦੂਜੇ ਪਾਸੇ ਵਿਰੋਧੀਆਂ ਦਾ ਮੂੰਹ ਬੰਦ ਕਰ ਦਿੱਤਾ। ਦੇਰ ਰਾਤ ਤੱਕ ਮੀਟਿੰਗ ਚੱਲੀ, ਜਿੱਥੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀਆਂ ਤਿਆਰੀਆਂ ਵੀ ਕਰਦੇ ਨਜ਼ਰ ਆਏ ਤੇ ਦੂਸਰੇ ਪਾਸੇ ਮੁਲਾਕਾਤ ਕੀਤੀ ਗਈ।